ਕੈਨੇਡਾ ਤੋਂ ਪੰਜਾਬ ਵਾਪਸ ਆ ਰਹੇ ਇਸ ਪੰਜਾਬੀ ਨੌਜਵਾਨ ਦੇ ਨਾਲ ਫਲਾਈਟ ਦੇ ਵਿੱਚ ਹੀ ਕੁਝ ਅਜਿਹਾ ਵਾਪਰ ਗਿਆ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਜੀ ਹਾਂ, ਅਸਮਾਨ ਦੇ ਵਿੱਚ ਹੀ ਇਸ ਦੇ ਨਾਲ ਦੁਖਦਾਈ ਭਾਣਾ ਵਾਪਰ ਗਿਆ। ਦਰਅਸਲ ਕੈਨੇਡਾ ਤੋਂ ਮਾਪਿਆਂ ਦੇ ਨਾਲ ਪੰਜ ਸਾਲ ਬਾਅਦ ਭਾਰਤ ਆ ਰਹੇ ਕੈਨੇਡੀਅਨ ਸਿਟੀਜ਼ਨ ਇਕਲੌਤੇ ਪੁੱਤ ਦੀ ਜਹਾਜ਼ ਦੇ ਵਿੱਚ ਤਬੀਅਤ ਵਿਗੜਨ ਦੇ ਕਾਰਨ ਮੌਤ ਹੋ ਗਈ ਹੈ। ਜੀ ਹਾਂ, ਕੈਨੇਡਾ ਤੋਂ ਏਅਰ ਇੰਡੀਆ ਦੇ ਜਹਾਜ਼ ਨੇ ਦਿੱਲੀ ਦੇ ਲਈ ਉਡਾਨ ਭਰੀ ਤਾਂ ਸੱਤ ਘੰਟਿਆਂ ਬਾਅਦ ਹੀ ਅਸਮਾਨ ਦੇ ਵਿੱਚ ਇਸ ਪੰਜਾਬੀ ਨੌਜਵਾਨ ਸੁਪਿੰਦਰ ਸਿੰਘ ਪੁੱਤਰ ਮੱਖਣ ਸਿੰਘ ਗਰੇਵਾਲ ਵਾਸੀ ਰਾਏਕੋਟ ਦੀ ਅਚਾਨਕ ਤਬੀਅਤ ਵਿਗੜ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਡਾਨ ਦੇ ਵਿੱਚ ਕੈਨੇਡਾ ਤੋਂ ਆਪਣੇ ਮਾਪਿਆਂ ਦੇ ਨਾਲ ਰਾਏਕੋਟ ਆ ਰਹੇ ਨੌਜਵਾਨ ਸੁਪਿੰਦਰ ਸਿੰਘ ਗਰੇਵਾਲ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਸੁਪਿੰਦਰ ਸਿੰਘ ਮਾਪਿਆਂ ਨਾਲ ਛੇ ਮਾਰਚ ਨੂੰ ਵੈਨਕੂਵਰ ਤੋਂ ਦਿੱਲੀ ਦੇ ਲਈ ਚੱਲਿਆ ਸੀ ਅਤੇ ਸੱਤ ਘੰਟੇ ਦੇ ਸਫ਼ਰ ਉਪਰੰਤ ਸੁਪਿੰਦਰ ਨੂੰ ਜਹਾਜ਼ ਦੇ ਵਿੱਚ ਹੀ ਦਿਲ ਦਾ ਦੌਰਾ ਪਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਸੁਪਿੰਦਰ ਸਿੰਘ ਦੇ ਤਾਏ ਦੇ ਲੜਕੇ ਬਲਰਾਜ ਸਿੰਘ ਕੋਟ ਉਮਰਾ ਨੇ ਦੱਸਿਆ ਕਿ ਜਹਾਜ਼ ਦੇ ਸਟਾਫ ਤੇ ਹੋਰ ਯਾਤਰੀਆਂ ਨੇ ਸੁਪਿੰਦਰ ਨੂੰ ਬਚਾਉਣ ਦੇ ਲਈ ਕਈ ਯਤਨ ਕੀਤੇ। ਉਧਰ ਹੀ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਸੁਪਿੰਦਰ ਦੀ ਮ੍ਰਿਤਕ ਦੇਹ ਉਸੇ ਉਡਾਨ ਰਾਹੀਂ ਵੈਨਕੂਵਰ ਭੇਜ ਦਿੱਤੀ ਗਈ ਹੈ ਅਤੇ ਉਸਦੇ ਮਾਪੇ ਪੁੱਤਰ ਦੇ ਸੰਸਕਾਰ ਦੇ ਲਈ ਕੈਨੇਡਾ ਵਾਪਸ ਜਾ ਰਹੇ ਨੇ।
ਪਲੇਨ ਦੇ ਵਿੱਚ ਹੀ ਇਹ ਜਿਹੜਾ ਭਾਣਾ ਵਾਪਰ ਗਿਆ, ਇੱਥੇ ਇੰਡੀਆ ਦੀ ਧਰਤੀ ਦੇ ਪੈਰ ਪਾਉਣਾ ਨਸੀਬ ਨਹੀਂ ਹੋਇਆ। ਤਕਰੀਬਨ ਗਏ ਨੂੰ ਤਾਂ ਹੋ ਗਏ ਜੀ ਪੱਚੀ ਸਾਲ ਹੋ ਗਏ, ਅੜਤਾਲੀ ਕੁ ਸਾਲ ਦੀ ਉਮਰ ਸੀ। ਦੋ ਸਾਲ ਬਾਅਦ ਪਹਿਲਾਂ ਦੋ ਸਾਲ ਪਹਿਲਾਂ ਪਹਿਲਾਂ ਵੀ ਉਹ ਇੱਥੇ ਇੰਡੀਆ ਰਾਏਕੋਟ ਆ ਕੇ ਗਿਆ ਵਾ ਜੀ। ਡੈੱਡ ਬੋਡੀ ਆ ਜਿਹੜੀ ਉਹਨਾਂ ਦੀ ਵਾਪਸ ਦਿੱਲੀ ਤੋਂ ਹੀ ਜਿਹੜੀ ਸਰੀ ਨੂੰ ਇੰਗਲ ਕੈਨੇਡਾ ਨੂੰ ਚਲੇ ਜਾਣੀ ਆ, ਤੇ ਸਰਦਾਰ ਮੱਖਣ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਉਹ ਕੱਲ੍ਹ ਨੂੰ ਇੱਥੇ ਰਾਏਕੋਟ ਆ ਰਹੇ ਨੇ, ਦੋ ਦਿਨ ਇੱਥੇ ਰਹਿਣਗੇ, ਗਿਆਰਾਂ ਤਰੀਕ ਨੂੰ ਵਾਪਸ ਸਰੀ ਨੂੰ ਜਾਣਗੇ। ਉਹਨਾਂ ਦੇ ਗਿਆਨ ਤੇ ਜਿਹੜਾ ਅੰਤਿਮ ਸੰਸਕਾਰ ਆ ਉੱਥੇ ਸਰੀ ਦੇ ਵਿੱਚ ਕੀਤਾ ਜਾਊਗਾ।
Subscribe to One India channel and never miss an update.